ਆਪਣਾ ਫੇਸ ਦਿਖਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। 2 ਤੋਂ ਲੈ ਕੇ 3 ਲੱਖ ਰੁਪਏ ਬੜੇ ਆਰਾਮ ਨਾਲ ਉਹ ਕਮਾ ਰਹੇ ਨੇ। ਉਹ ਤੁਹਾਨੂੰ ਗੱਡੀ ਵੀ ਸਪਾਂਸਰ ਕਰ ਸਕਦੇ ਆ ਜੀ। ਗੂਗਲ ਐਡਸੈਂਸ ਤੋਂ ਤਾਂ ਪੈਸੇ ਤੁਹਾਨੂੰ ਆਉਣੇ ਹੀ ਆਉਣੇ ਆ, ਉਸ ਤੋਂ ਬਾਅਦ ਤੁਹਾਨੂੰ ਫੇਸਬੁੱਕ ਤੋਂ ਵੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਲੈਂਦੇ ਹੋ ਉਹ ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਸ ਟੌਪਿਕ ਦੇ ਉੱਤੇ ਕੌਣ ਕੰਮ ਕਰ ਸਕਦਾ ਵਾ। ਇਸ ਟੌਪਿਕ ਦੇ ਉੱਤੇ ਹਰ ਇੱਕ ਕੋਈ, ਹਰ ਇੱਕ ਇਨਸਾਨ ਕੰਮ ਕਰ ਸਕਦਾ ਵਾ, ਚਾਹੇ ਕੋਈ ਉਹ ਹਾਊਸ ਵਾਈਫ ਆ ਜਾਂ ਫਿਰ ਉਹ ਟੀਚਰ ਆ ਜਾਂ ਫਿਰ ਗਵਰਨਮੈਂਟ ਜੋਬ ਕਰਦਾ ਜਾਂ ਫਿਰ ਪ੍ਰਾਈਵੇਟ ਜੋਬ ਕਰਦਾ ਜਾਂ ਫਿਰ ਉਹ ਸਟੂਡੈਂਟ ਆ। ਇਸ ਟੌਪਿਕ ਦੇ ਉੱਤੇ ਹਰ ਕੋਈ ਇਨਸਾਨ ਇਹਦੇ ਤੇ ਕੰਮ ਕਰ ਸਕਦਾ ਤੇ ਮਹੀਨੇ ਦੇ ਬਹੁਤ ਵਧੀਆ ਉਹ ਪੈਸੇ ਕਮਾਉਣੇ ਸ਼ੁਰੂ ਕਰ ਦੇਗਾ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਹ ਜਿਹੜਾ ਚੈਨਲ ਆ, ਇਹ ਹੈਗਾ ਫੇਸਲੈਸ ਚੈਨਲ ਆ। ਤੁਹਾਨੂੰ ਇਹਦੇ ਵਿੱਚ ਆਪਣਾ ਫੇਸ ਦਿਖਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਇਹਦੇ ਵਿੱਚ ਤੁਸੀਂ ਸਿਰਫ ਆਪਣਾ ਵਾਇਸ ਓਵਰ ਹੀ ਕਰਨਾ ਵਾ। ਉਹ ਕਿਹੜਾ ਚੈਨਲ ਆ, ਉਹ ਤੇ ਤੁਸੀਂ ਕਿਵੇਂ ਕੰਮ ਕਰਨਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਆਓ ਦੋਸਤੋ, ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਦੇਖੋ, ਉਹ ਹੈਗਾ ਜੀ ਕਾਰਾਂ ਦਾ ਰਿਵਿਊ ਕਰਨਾ ਵਾ, ਠੀਕ ਹੈ। ਜਿਵੇਂ ਗੱਡੀਆਂ ਹੋ ਗਈਆਂ ਅਲੱਗ-ਅਲੱਗ ਕੰਪਨੀ ਦੀਆਂ, ਟਾਟਾ ਦੀਆਂ ਹੋ ਗਈਆਂ, ਟੋਇਟਾ ਦੀਆਂ ਹੋ ਗਈਆਂ, ਮਾਰੂਤੀ ਸੁਜ਼ੂਕੀ ਦੀਆਂ ਹੋ ਗਈਆਂ, ਮਤਲਬ ਤੁਸੀਂ ਉਹਨਾਂ ਦਾ ਰਿਵਿਊ ਕਰਨਾ ਵਾ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਜੇ ਅਸੀਂ ਰਿਵਿਊ ਕਰਨ ਲੱਗੇ ਤਾਂ ਸਾਨੂੰ ਗੱਡੀਆਂ ਲੈ ਕੇ ਆਉਣੀਆਂ ਪੈਣਗੀਆਂ, ਅਸੀਂ ਗੱਡੀਆਂ ਕਿੱਥੋਂ ਲਿਆਵਾਂਗੇ, ਸਾਡੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ। ਇੱਦਾਂ ਦਾ ਕੋਈ ਕੰਮ ਨਹੀਂ ਹੈਗਾ ਜਿਹੜਾ ਵੀ ਮੈਂ ਕਹਿੰਦਾ ਵੀ ਤੁਸੀਂ ਗੱਡੀਆਂ ਲੈ ਕੇ ਆਓ। ਤੁਹਾਨੂੰ ਗੱਡੀਆਂ ਗੁੱਡੀਆਂ ਕੁਛ ਨਹੀਂ ਲੈ ਕੇ ਆਉਣੀਆਂ ਹੈਗੀਆਂ। ਤੁਸੀਂ ਬਸ ਕਰਨਾ ਕੀ ਆ, ਇਸ ਵੀਡੀਓ ਨੂੰ ਧਿਆਨ ਨਾਲ ਦੇਖ ਲਓ, ਤੁਹਾਡੇ ਕੱਲੀ ਕੱਲੀ ਗੱਲ ਤੁਹਾਡੇ ਦਿਮਾਗ ਦੇ ਵਿੱਚ ਬਹਿ ਜਾਏਗੀ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਦੇਖੋ ਜਿਵੇਂ ਕਿ ਤੁਸੀਂ ਦੇਖ ਲਓ ਹਰ ਇੱਕ ਕੰਪਨੀ ਦੀਆਂ ਗੱਡੀਆਂ ਨੇ ਹਨਾ, ਜਿਵੇਂ ਮੰਨ ਕੇ ਚੱਲੋ ਟੋਇਟਾ ਦੀਆਂ ਹੋ ਗਈਆਂ ਜੀ, ਟੋਇਟਾ ਦੀਆਂ ਗੱਡੀਆਂ ਹੋ ਗਈਆਂ, ਫਿਰ ਉਸ ਤੋਂ ਬਾਅਦ ਲਾ ਲਓ ਮਾਰੂਤੀ ਸੁਜ਼ੂਕੀ ਦੀਆਂ ਹੋ ਗਈਆਂ, ਫਿਰ ਉਸ ਤੋਂ ਬਾਅਦ ਲਾ ਲਓ ਟਾਟਾ ਦੀਆਂ ਹੋ ਗਈਆਂ ਹਨਾ ਜੀ। ਯਾਨੀ ਕਿ ਬਹੁਤ ਸਾਰੀ ਕੰਪਨੀ ਦੀਆਂ ਗੱਡੀਆਂ ਹੈਗੀਆਂ ਨੇ। ਇਹ ਤੁਹਾਨੂੰ ਮੈਂ ਉਦਾਹਰਨ ਦੇ ਲਈ ਤੁਹਾਨੂੰ ਤਿੰਨ ਚਾਰ ਦੱਸਤੀਆਂ ਕਿ ਤੁਹਾਡੇ ਦਿਮਾਗ ਦੇ ਵਿੱਚ ਬਹਿ ਜੇ। ਹੁਣ ਤੁਸੀਂ ਕੀ ਕਰਨਾ, ਜਿਹੜੀ ਟੋਇਟਾ ਦੀ ਗੱਡੀ ਆ ਨਾ, ਇਹਦੇ ਬਹੁਤ ਸਾਰੇ ਮਾਡਲ ਆਉਂਦੇ ਆ। ਜਿਵੇਂ ਮੰਨ ਕੇ ਚਲੋ ਇਨੋਵਾ ਵੀ ਇਹਦੀ ਆਉਂਦੀ ਆ, ਇਨੋਵਾ ਗੱਡੀ ਵੀ ਇਹਨਾਂ ਦੀ ਆ, ਬਲੀਨੋ ਵੀ ਇਹਨਾਂ ਦੀ ਆ ਹਨਾ। ਇਹਨਾਂ ਦੇ ਬਹੁਤ ਸਾਰੀਆਂ ਗੱਡੀਆਂ ਹੁੰਦੀਆਂ ਨੇ ਇਹਨਾਂ ਦੀਆਂ। ਤੁਸੀਂ ਉਹ ਗੱਡੀਆਂ ਦੇ ਤੁਸੀਂ ਨਾਮ ਸਰਚ ਕਰ ਲੈਣੇ ਆ। ਇਸੇ ਤਰ੍ਹਾਂ ਮਾਰੂਤੀ ਸੁਜ਼ੂਕੀ ਵਾਲਿਆਂ ਦੀ ਹੁੰਦੇ ਆ, ਇਸੇ ਤਰ੍ਹਾਂ ਟਾਟਾ ਵਾਲਿਆਂ ਦੇ ਆਉਂਦੇ ਆ। ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਕੀ ਕਰਨਾ ਵਾ, ਤੁਸੀਂ ਨਾ ਗੂਗਲ ਦੇ ਉੱਤੇ ਜਾਣਾ ਵਾ, ਤੁਸੀਂ ਨਾ ਟਾਟਾ ਦਾ ਤੁਸੀਂ ਜਾਂ ਇਨੋਵਾ ਦਾ ਲਿਖ ਦੇਣਾ, ਇਨੋਵਾ ਕਾਰ ਇਨ 8 ਲੱਖ, 8 ਲੱਖ ਪ੍ਰਾਈਸ, ਠੀਕ ਆ, 8 ਲੱਖ ਪ੍ਰਾਈਸ ਤੁਸੀਂ ਲਿਖ ਦੇਣਾ, ਉਹ ਤੁਹਾਡੇ ਸਾਹਮਣੇ ਸਾਰੀ ਗੱਡੀਆਂ ਦਿਖਾ ਦੇਗਾ ਜਿਹੜੀ ਉਹਨਾਂ ਦੀ ਰੇਂਜ 8 ਲੱਖ ਦੇ ਵਿੱਚ ਵਿੱਚ ਆ। ਤੁਸੀਂ ਜਦੋਂ ਉਹਦੇ ਤੇ ਜਾਓਗੇ ਨਾ, ਉਹ ਤੁਹਾਨੂੰ ਇੱਕ ਵੀਡੀਓ ਵੀ ਦੇਗਾ, ਜਿਵੇਂ ਇਨੋਵਾ ਵਾਲੇ ਹੋ ਗਏ ਜਾਂ ਮਾਰੂਤੀ ਸੁਜ਼ੂਕੀ ਵਾਲੇ ਗਏ, ਉਹ ਤੁਹਾਨੂੰ ਵੀਡੀਓ ਵੀ ਦੇਣਗੇ। ਤੁਸੀਂ ਨਾ ਸਾਰੀ ਜਾਣਕਾਰੀ ਜੋ ਵੀ ਉੱਤੇ ਲਿਖੀ ਹੁੰਦੀ ਆ ਵੀ ਇਹ ਇਨੋਵਾ ਦੀ ਕਿਹੜੀ, ਸੌਰੀ, ਇਹ ਟੋਇਟਾ ਦੀ ਕਿਹੜੀ ਕਾਰ ਆ, ਇਹ ਕਿਹੜਾ ਮਾਡਲ ਆ, ਇਹ ਹਨਾ, ਇਹਦੇ ਵਿੱਚ ਕੀ ਕੀ ਫੀਚਰ ਨੇ ਤੇ ਇਹਦੀ ਐਵਰੇਜ ਕਿੰਨੀ ਆ, ਇਹ ਪੈਟਰੋਲ ਆ ਕਿ ਡੀਜ਼ਲ ਆ, ਜਾਂ ਫਿਰ ਉਹਦੇ ਵਿੱਚ ਸਾਰੀ ਇਕੱਲੀ ਇਕੱਲੀ ਜਾਣਕਾਰੀ ਦਿੱਤੀ ਹੁੰਦੀ ਆ। ਤੁਸੀਂ ਕੀ ਕਰਨਾ ਕਿ ਤੁਸੀਂ ਉਹਦੀ ਨਾ ਜਾਂ ਤਾਂ ਸਕਰੀਨਸ਼ਾਟ ਖਿੱਚ ਲਿਓ ਜਾਂ ਆਪਣੇ ਮੋਬਾਈਲ ਫੋਨ ਦੀ ਸਕਰੀਨ ਰਿਕਾਰਡਿੰਗ ਕਰ ਲਿਓ ਤੇ ਪਿੱਛੇ ਜੋ ਵੀ ਉਹਦੇ ਤੇ ਮਟੀਰੀਅਲ ਦਿੱਤਾ ਹੋਊਗਾ ਨਾ, ਤੁਸੀਂ ਆਪਣਾ ਵਾਇਸ ਓਵਰ ਕਰਨਾ। ਵਾਇਸ ਓਵਰ ਦੇਖੋ, ਤੁਸੀਂ ਜੋ ਵੀ ਕਰਨਾ ਨਾ, ਪਹਿਲਾਂ ਤੁਸੀਂ ਸਕ੍ਰਿਪਟ ਲਿਖਣੀ ਆ ਆਪਣੀ, ਇੱਕ ਸਕ੍ਰਿਪਟ ਲਿਖਣੀ ਆ। ਤੁਸੀਂ ਸਕ੍ਰਿਪਟ ਕਿਵੇਂ ਲਿਖਣੀ ਆ? ਬਹੁਤ ਸੌਖੀ ਆ। ਦੇਖੋ, ਤੁਸੀਂ ਸਭ ਤੋਂ ਪਹਿਲਾਂ ਲਿਖ ਦੇਣਾ ਵੀ ਅਗਰ ਤੁਸੀਂ ਕੋਈ ਮੇਰਾ ਭੈਣ ਭਰਾ ਕੋਈ ਗੱਡੀ ਲੈਣ ਦਾ ਚਾਹਵਾਨ ਹੈਗਾ ਵਾ, ਅਗਰ ਤੁਸੀਂ ਟੋਇਟਾ ਦੀ ਗੱਡੀ ਲੈਣਾ ਚਾਹੁੰਦੇ ਹੋ, ਤੁਸੀਂ ਟੋਇਟਾ ਦੀ ਬਲੀਨੋ ਗੱਡੀ ਲੈਣਾ ਚਾਹੁੰਦੇ ਹੋ, ਬਲੀਨੋ ਦਾ ਟੋਇਟਾ ਨੇ ਇਹ ਜਿਹੜਾ ਮਾਡਲ ਆ ਲਾਂਚ ਕੀਤਾ, ਇਹ ਮਾਡਲ ਆ ਜਿਹੜਾ ਸਟਾਰਟਿੰਗ ਇਹ 7 ਲੱਖ ਰੁਪਏ ਤੋਂ ਹੋ ਜਾਂਦਾ ਵਾ। ਜੇ ਆਪਾਂ ਇਹਦੇ ਫੀਚਰ ਦੀ ਗੱਲ ਕਰੀਏ, ਇਹਦੇ ਵਿੱਚ ਆਹ ਫੀਚਰ ਆ, ਇਹਦੇ ਵਿੱਚ ਉਹ ਹੈਗਾ ਵਾ, ਇਹਦੇ ਵਿੱਚ LED ਲੱਗੀ ਆ, ਇਹਦੇ ਬੈਕ ਸਾਈਡ ਤੇ ਬੈਕ ਕੈਮਰਾ ਵੀ ਲੱਗਾ ਵਾ, ਇਹਦੇ ਵਿੰਡੋਜ਼ ਨੇ ਕਿਵੇਂ ਦੀਆਂ ਨੇ, ਇਹਦੀ ਇਕੱਲੀ ਇਕੱਲੀ ਤੁਸੀਂ ਚੀਜ਼ ਦੱਸ ਸਕਦੇ ਹੋ, ਹਨਾ। ਇਹ ਪੈਟਰੋਲ ਆ ਜਾਂ ਡੀਜ਼ਲ ਆ, ਤੁਸੀਂ ਇਕੱਲੀ ਇਕੱਲੀ ਚੀਜ਼ ਦੱਸ ਦੇਣੀ ਆ ਤੇ ਫੋਟੋ ਤੋਂ ਉੱਥੋਂ ਤੁਸੀਂ ਡਾਊਨਲੋਡ ਕਰ ਲੈਣੀ ਆ, ਵੀਡੀਓ ਡਾਊਨਲੋਡ ਕਰ ਲੈਣੀ ਤੇ ਆਪਣੇ YouTube channel ਤੇ ਪਾ ਦੇਣੀ। ਇਸੇ ਤਰ੍ਹਾਂ ਦੇਖ ਲਓ, ਟੋਇਟਾ ਦੀ ਬਣਾ ਦੇਣੀ, ਮਰੂਤੀ ਸੁਜ਼ੂਕੀ ਵਾਲੇ ਦੀ ਬਣਾ ਦੇਣੀ, ਟਾਟਾ ਵਾਲੇ ਦੀ ਬਣਾ ਦੇਣੀ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੇ ਦੇਖਿਆ ਜਾਵੇ ਨਾ, ਹਰ ਇੱਕ ਬੰਦਾ ਕਹਿੰਦਾ ਵੀ ਯਾਰ ਮੇਰੇ ਕੋਲ ਗੱਡੀ ਹੋਣੀ ਚਾਹੀਦੀ ਆ। ਜਦੋਂ ਵੀ ਕੋਈ ਬੰਦਾ ਗੱਡੀ ਲੈਂਦਾ ਵਾ ਨਾ, ਉਹ ਸਭ ਤੋਂ ਪਹਿਲਾਂ ਗੂਗਲ ਦੇ ਉੱਤੇ ਜਾ ਕੇ, YouTube ਦੇ ਉੱਤੇ ਜਾ ਕੇ ਨਾ ਰਿਵਿਊ ਦੇਖਦਾ ਹੀ ਦੇਖਦਾ ਵਾ। ਜਦੋਂ ਉਹ ਰਿਵਿਊ ਦੇਖਦਾ ਵਾ ਵੀ ਯਾਰ ਬਲੀਨੋ ਵਧੀਆ ਜਾਂ ਮਰੂਤੀ ਸੁਜ਼ੂਕੀ ਵਧੀਆ ਜਾਂ ਟਾਟਾ ਵਧੀਆ ਵਾ, ਉਹ ਇਹ ਤਿੰਨ ਚਾਰ ਗੱਡੀਆਂ ਦੇ ਵਿੱਚੋਂ ਦੇਖੇਗਾ, ਕੰਪਨੀਆਂ ਦੇ ਵਿੱਚੋਂ ਵੀ ਇਹ ਗੱਡੀ ਆ ਕੰਪਨੀ ਦੀ ਕਿਹੜੀ ਵਧੀਆ ਨੇ, ਉਹ ਫਿਰ ਕੰਪੈਰੀਜ਼ਨ ਕਰਕੇ ਲਏਗਾ। ਤੁਸੀਂ ਇਹਦੇ ਨਾਲ ਤਿੰਨ ਚਾਰ ਦੀ ਵੀਡੀਓ ਬਣਾ ਸਕਦੇ ਹੋ, ਜਿਵੇਂ ਦੇਖੋ ਟੋਇਟਾ, ਮਰੂਤੀ ਸੁਜ਼ੂਕੀ ਤੇ ਟਾਟਾ ਵਾਲਾ ਦੀ। ਤੁਸੀਂ ਕੀ ਕਰਨਾ ਵਾ, ਤੁਸੀਂ ਇੱਥੇ ਲਿਖ ਦਿਓ, ਜਿਵੇਂ ਆਹ ਹਵਾ ਇਨੋਵਾ ਗੱਡੀ ਹੈ ਨਾ, ਤੁਸੀਂ ਲਿਖ ਦਿਓ ਇਨੋਵਾ, ਇਨੋਵਾ ਗੱਡੀ ਦੀ ਲਾਤੀ ਫੋਟੋ, ਫਿਰ ਲਾਤੀ ਟਾਟਾ ਵਾਲੇ ਦੀ, ਹਨਾ, ਫਿਰ ਲਾਤੀ ਤੁਸੀਂ ਮਰੂਤੀ ਸੁਜ਼ੂਕੀ ਦੀ। ਉਹਦੇ ਵਿੱਚ ਲਿਖ ਦਿਓ ਇਹਨਾਂ ਵਿੱਚੋਂ ਕਿਹੜੀ ਬੈਸਟ ਹੈ, ਇਹਨਾਂ ਵਿੱਚੋਂ ਕਿਹੜੀ ਗੱਡੀ ਬੈਸਟ ਹੈ, ਇਹਨਾਂ ਵਿੱਚੋਂ ਤੁਹਾਨੂੰ ਕਿਹੜੀ ਲੈਣੀ ਚਾਹੀਦੀ ਹੈ। ਇਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਟੌਪਿਕ ਕੀ ਦਿੰਦੇ ਹੋ। ਜਦੋਂ ਤੁਸੀਂ ਇੱਦਾਂ ਦਾ ਟੌਪਿਕ ਦੋਗੇ ਨਾ, ਹਰ ਇੱਕ ਬੰਦਾ ਉਹ ਵੀਡੀਓ ਨੂੰ ਜ਼ਿਆਦਾ ਦੇਖੇਗਾ। ਅਗਰ ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ ਨਾ ਹੈਗਾ, ਤੁਸੀਂ YouTube ਦੇ ਉੱਤੇ ਜਾ ਕੇ ਤੁਸੀਂ ਕੋਈ ਵੀ ਲਿਖ ਦਿਓ, ਤੁਸੀਂ ਲਿਖ ਦਿਓ ਇਨੋਵਾ ਕਾਰ ਰਿਵਿਊ। ਤੁਸੀਂ ਜਦੋਂ ਇਦਾਂ ਲਿਖੋਗੇ ਇਨੋਵਾ ਕਾਰ ਰਿਵਿਊ, ਤੁਹਾਡੇ ਸਾਹਮਣੇ ਬਹੁਤ ਸਾਰੀ ਵੀਡੀਓ ਆ ਜਾਣਗੀਆਂ ਤੇ ਉਸ ਵੀਡੀਓ ਦੇ ਤੁਸੀਂ ਵਿਊ ਦੇਖਿਓ, ਮਿਲੀਅਨ ਦੇ ਵਿੱਚ, ਮਿਲੀਅਨ ਦੇ ਵਿੱਚ ਵਿਊ ਨੇ। ਤੇ ਉਹ YouTube ਤੋਂ ਜੇ ਆਪਾਂ ਮੰਨ ਕੇ ਚੱਲੀਏ ਨਾ, ਘੱਟੋ ਘੱਟ ਉਹ 2 ਤੋਂ ਲੈ ਕੇ 3 ਲੱਖ ਰੁਪਏ ਬੜੇ ਆਰਾਮ ਨਾਲ ਉਹ ਕਮਾ ਰਹੇ ਨੇ। ਇਹਦੇ ਵਿੱਚ ਦੇਖੋ, ਤੁਸੀਂ ਤਿੰਨ ਚਾਰ ਤਰੀਕੇ ਨਾਲ ਤੁਸੀਂ ਪੈਸੇ ਕਮਾ ਸਕਦੇ ਹੋ। ਇਹਦੇ ਵਿੱਚ ਜੇ ਤੁਸੀਂ ਕੰਮ ਕਰਦੇ ਹੋ, ਕਿਵੇਂ ਕਮਾਓਗੇ? ਇੱਕ ਤਾਂ ਦੇਖੋ, YouTube ਤੋਂ ਤਾਂ ਤੁਹਾਨੂੰ ਪੈਸੇ ਆਉਣੇ ਹੀ ਆਉਣੇ ਆ, Google AdSense ਤੋਂ, ਜਿਹਨੂੰ ਆਪਾਂ ਕਹਿੰਦੇ ਆ Google AdSense, ਠੀਕ ਹੈ ਜੀ। Google AdSense ਤੋਂ ਤਾਂ ਪੈਸੇ ਤੁਹਾਨੂੰ ਆਉਣੇ ਹੀ ਆਉਣੇ ਆ। ਉਸ ਤੋਂ ਬਾਅਦ ਤੁਹਾਨੂੰ Facebook ਤੋਂ ਵੀ ਆਉਣਗੇ ਜੀ, ਉਸ ਤੋਂ ਬਾਅਦ ਤੁਹਾਨੂੰ Instagram ਤੋਂ ਵੀ ਆਉਣਗੇ। ਇਹ ਤਾਂ ਤਿੰਨ ਤਰੀਕੇ ਹੋ ਗਏ ਤੁਹਾਨੂੰ ਪੈਸੇ ਆਉਣ ਦੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਇਹ ਤੁਹਾਨੂੰ ਸਪਾਂਸਰਸ਼ਿਪਾਂ ਬਹੁਤ ਆਉਣਗੀਆਂ। ਇਹ ਚੈਨਲਾਂ ਦੇ ਵਿੱਚ ਨਾ ਸਾਰਿਆਂ ਨਾਲੋਂ ਵੱਧ ਸਪਾਂਸਰਸ਼ਿਪਾਂ ਮਿਲਦੀਆਂ ਨੇ। ਮੰਨ ਕੇ ਚੱਲੋ ਤੁਹਾਡਾ ਚੈਨਲ ਵੱਡਾ ਹੋ ਗਿਆ, ਮੰਨ ਕੇ ਚਲੋ 2 ਤੋਂ ਲੈ ਕੇ 3 ਮਿਲੀਅਨ ਸਬਸਕ੍ਰਾਈਬਰ ਤੁਹਾਡੇ ਚੈਨਲ ਦੇ ਹੋ ਗਏ, ਹੋ ਜਾਣਗੇ, ਬੜੇ ਆਰਾਮ ਨਾਲ ਹੋ ਜਾਂਦੇ ਨੇ। ਤੁਹਾਡੇ 2-3 ਮਿਲੀਅਨ ਸਬਸਕ੍ਰਾਈਬਰ ਜਦੋਂ ਤੁਹਾਡੇ ਹੋ ਗਏ, ਉਸ ਤੋਂ ਬਾਅਦ ਤੁਹਾਨੂੰ ਕੋਈ ਕੰਪਨੀ ਦੀ ਜਦੋਂ ਕੋਈ ਗੱਡੀ ਆਏਗੀ ਨਾ, ਜਾਂ ਟਾਟਾ ਦੀ ਲਾ ਲਓ ਜਾਂ ਫਿਰ ਤੁਸੀਂ ਮਰੂਤੀ ਸੁਜ਼ੂਕੀ ਦੀ ਲਾ ਲਓ ਜਾਂ ਟੋਇਟਾ ਦੀ ਲਾ ਲਓ, ਉਹ ਤੁਹਾਨੂੰ ਗੱਡੀ ਵੀ ਸਪਾਂਸਰ ਕਰ ਸਕਦੇ ਆ। 8-9 ਲੱਖ ਰੁਪਇਆ ਉਹਨਾਂ ਲਈ ਕੋਈ ਮਾਇਨੇ ਨਹੀਂ ਰੱਖਦਾ ਹੈਗਾ। 8-9 ਲੱਖ ਰੁਪਇਆ ਉਹਨਾਂ ਲਈ ਬਹੁਤ ਥੋੜਾ ਵਾ। ਉਹ ਤੁਹਾਨੂੰ 8-9 ਲੱਖ ਰੁਪਏ ਦੀ ਗੱਡੀ ਦੇ ਦੇਣਗੇ ਤੇ ਉਸ ਤੋਂ ਬਾਅਦ ਤੁਸੀਂ ਉਸ ਗੱਡੀ ਦਾ ਰਿਵਿਊ ਕਰਨਾ, ਬਸ ਰਿਵਿਊ ਕਰਨਾ। ਮੰਨ ਕੇ ਚੱਲੋ ਤੁਹਾਡੇ 2-3 ਮਿਲੀਅਨ ਸਬਸਕ੍ਰਾਈਬਰ ਨੇ, ਉਹ ਤੁਹਾਡੀ ਵੀਡੀਓ ਨੂੰ ਦੇਖ ਕੇ ਉਹਨਾਂ ਵਿੱਚੋਂ 1 ਮਿਲੀਅਨ ਲੋਕਾਂ ਨੇ ਵੀ ਗੱਡੀ ਖਰੀਦ ਲਈ 8-8 ਲੱਖ ਰੁਪਏ ਦੀ, ਉਹਨਾਂ ਦੇ ਤਾਂ ਪੈਸੇ ਪੂਰੇ ਹੋ ਗਏ, ਹੋਰ ਉਹਨਾਂ ਨੂੰ ਕੀ ਚਾਹੀਦਾ ਵਾ? ਸੋ ਇਸ ਤਰੀਕੇ ਨਾਲ ਤੁਸੀਂ YouTube, Facebook, Instagram ਤੋਂ ਤੁਸੀਂ ਪੈਸੇ ਕਮਾ ਸਕਦੇ ਹੋ ਅਗਰ ਤੁਸੀਂ ਇਸ ਟੌਪਿਕ ਤੇ ਕੰਮ ਕਰਦੇ ਹੋ। ਅਗਰ ਤੁਸੀਂ ਕਹਿੰਦੇ ਹੋ ਕਿ ਇਸ ਟੌਪਿਕ ਦੇ ਉੱਤੇ ਮੈਂ ਪ੍ਰੋਪਰਲੀ ਵੀਡੀਓ ਬਣਾ ਕੇ ਲਿਆਦਾ ਵੀ ਹੈ ਨਾ, ਕਿਵੇਂ ਤੁਸੀਂ ਮਤਲਬ ਵੀ ਆਪਣੀ ਸਕ੍ਰਿਪਟ ਲਿਖਣੀ ਆ, ਕਿਵੇਂ ਤੁਸੀਂ ਵੀਡੀਓ ਫੁਟੇਜ ਚੱਕਣੀ ਆ, ਕਿਵੇਂ ਤੁਸੀਂ ਐਡਿਟ ਕਰਨੀ ਆ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ, ਤਾਂ ਮੈਂ ਬਹੁਤ ਛੇਤੀ ਇਸ ਟੌਪਿਕ ਦੇ ਉੱਤੇ ਪ੍ਰੋਪਰਲੀ ਵੀਡੀਓ ਬਣਾ ਕੇ ਤੁਹਾਡੇ ਸਾਰਿਆਂ ਸਾਹਮਣੇ ਲੈ ਕੇ ਆ ਜਾਵਾਂਗਾ ਜੀ। ਵੈਸੇ ਤਾਂ ਮੈਂ ਕੱਲੀ ਕੱਲੀ ਡਿਟੇਲ ਦੇ ਵਿੱਚ ਤੁਹਾਨੂੰ ਮੈਂ ਚੀਜ਼ ਸਮਝਾਤੀ ਆ ਵੀ ਕਿਵੇਂ ਕਿਵੇਂ ਤੁਸੀਂ ਇਹ ਸਾਰੀ ਚੀਜ਼ ਜਿਹੜੀ ਆ ਤੁਸੀਂ ਤਿਆਰ ਕਰਨੀ ਆ, ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਚੀਜ਼ ਇਹੋ ਜਿਹੀ ਰਹਿ ਗਈ ਹੋਣੀ ਜਿਹੜੀ ਤੁਹਾਡੀ ਸਮਝ ਨਾ ਆਈ ਹੋਵੇਗੀ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਵੀ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।